ਸੋਲਾਂ ਅਪ੍ਰੈਲ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅੱਜ ਸੋਲਾਂ ਅਪ੍ਰੈਲ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ? ਪਿਛਲੇ ਦਿਨਾਂ ਦੇ ਮੁਕਾਬਲੇ ਅੱਜ ਵੀ ਪੰਜਾਬ ਦੇ ਵਿੱਚ ਸਵੇਰ ਵੇਲੇ ਹਲਕੀ ਜਿਹੀ ਬੱਦਲਵਾਈ ਤੁਹਾਨੂੰ ਵੱਖ-ਵੱਖ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲੇਗੀ। ਧੁੱਪ ਤਕਰੀਬਨ ਸਾਰੇ ਪੰਜਾਬ ਦੇ ਹਿੱਸਿਆਂ ਦੇ ਵਿੱਚ ਨਿਕਲੇਗੀ ਤੇ ਪੂਰੇ ਦੀ ਹਵਾ ਜਿਵੇਂ ਪਿਛਲੇ ਦਿਨਾਂ ਦੇ ਵਿੱਚ ਰਫ਼ਤਾਰ ਨਾਲ ਚੱਲ ਰਹੀ ਹੈ, ਉਸੇ ਤਰ੍ਹਾਂ ਹੀ ਅੱਜ ਚੱਲਦੀ ਹੋਈ ਦਿਖਾਈ ਦੇਵੇਗੀ। ਜੇਕਰ ਤਾਪਮਾਨ ਦੀ ਗੱਲ ਕਰੀਏ ਤਾਂ ਤਾਪਮਾਨ ਸਵੇਰ ਵੇਲੇ ਵੀ ਵੀਹ ਡਿਗਰੀ ਨੂੰ ਪਾਰ ਕਰ ਚੁੱਕਾ ਹੈ ਤਾਂ ਦੁਪਹਿਰ ਵੇਲੇ ਹੋ ਸਕਦਾ ਕਿ ਅੱਜ ਬਹੁਤੇ ਖੇਤਰਾਂ ਦਾ ਚਾਲੀ ਡਿਗਰੀ ਜਾਂ ਉਸ ਤੋਂ ਵੀ ਉੱਪਰ ਦਰਜ ਕੀਤਾ ਜਾਵੇ। ਗਰਮੀ ਅਤੇ ਹੁਮਸ ਦਾ ਦੌਰ ਦੁਪਹਿਰ ਵੇਲੇ ਜ਼ਰੂਰ ਦੇਖਣ ਨੂੰ ਮਿਲੇਗਾ, ਕਿਉਂਕਿ ਜਿੱਥੇ ਪੂਰੇ ਦੀ ਹਵਾ ਰੁਕਦੀ ਹੈ ਉੱਥੇ ਗਰਮੀ ਵੱਡੇ ਪੱਧਰ 'ਤੇ ਦੇਖਣ ਨੂੰ ਮਿਲਦੀ ਹੈ। ਇਸ ਕਰਕੇ ਹੀਟ ਸੈੱਲ ਅੱਜ ਵੀ ਬਣਦੇ ਹੋਏ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਸਕਦੇ ਨੇ। ਸੋਲਾਂ ਅਤੇ ਸਤਾਰਾਂ ਨੂੰ ਹਲਕੀਆਂ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਨੇ, ਖਾਸ ਕਰਕੇ ਦੁਪਹਿਰ ਤੋਂ ਬਾਅਦ ਅਤੇ ਅੱਧੀ ਰਾਤ ਤੋਂ ਪਹਿਲੋਂ ਪਹਿਲੋਂ ਤੇਜ਼ ਮੀਂਹ ਹਨੇਰੀ ਦਾ ਦੌਰ ਅੱਜ ਕੁਝ ਕੁ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲੇਗਾ। ਉਹਦੇ ਵਿੱਚ ਮਾਝੇ ਦੇ ਕੁਝ ਕੁ ਖੇਤਰ ਹੋ ਸਕਦੇ ਹਨ ਜਿਨ੍ਹਾਂ ਦੇ ਵਿੱਚ ਮੀਂਹ ਦੀ ਉਮੀਦ ਰਹੇਗੀ। ਦੁਆਬਾ ਹੋ ਗਿਆ, ਪੁਆਧ ਖੇਤਰ ਹੋ ਗਿਆ ਜਾਂ ਮਾਲਵੇ ਦੇ ਸਤਲੁਜ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਤੇਜ਼ ਮੀਂਹ ਹਨੇਰੀ ਲਹਿੰਦੇ ਪਾਸੇ ਤੋਂ ਚੜ੍ਹਦੇ ਪਾਸੇ ਵੱਲ ਨੂੰ ਲੰਘੇਗੀ, ਜਿਹਦੇ ਵਿੱਚ ਕਿਤੇ ਹਲਕੇ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਅੱਜ ਅੱਧੀ ਰਾਤ ਤੋਂ ਪਹਿਲੋਂ ਪਹਿਲੋਂ ਮਿਲ ਸਕਦੀਆਂ ਨੇ।